ਗੁਰਮੁਖ ਪਿਆਰਿਓ, ਦਾਨ ਦੇਣਾ ਦਿਲ ਦਾ ਗੁਣ ਹੁੰਦਾ, ਹੱਥਾਂ ਦਾ ਨਹੀਂ। ਆਓ ਇੱਕ ਬੜੀ ਪਿਆਰੀ ਸਾਖੀ ਸਰਵਣ ਕਰੀਏ, ਜਿਹਦੇ ਨਾਲ ਆਪਾਂ ਨੂੰ ਪਤਾ ਲੱਗੇਗਾ ਦਰ ਆਏ ਸਾਧੂ ਨੂੰ ਕਿਸ ਤਰ੍ਹਾਂ ਖਾਲੀ ਨਹੀਂ ਮੋੜਨਾ ਚਾਹੀਦਾ, ਕਿਹੜਾ ਦਾਨ ਦੇਣਾ ਚਾਹੀਦਾ। ਕੋਈ ਮਹਾਂਪੁਰਖ ਕਿਸੇ ਨਗਰ ਵਿੱਚ ਰਹਿੰਦੇ ਸੀ, ਨਾਮ ਦੀ ਕਮਾਈ ਵਾਲੇ। ਨਗਰ ਵਿੱਚ ਜਾਂਦੇ ਸੀ, ਕਿਸੇ ਨੇ ਜੋ ਵੀ ਦੇ ਦੇਣਾ ਪ੍ਰਵਾਨ ਕਰ ਲੈਣਾ। ਇੱਕ ਮੁਖ ਵਿੱਚੋਂ ਸ਼ਬਦ ਕਹਿੰਦੇ ਹੁੰਦੇ ਸੀ, ਕਰ ਭਲਾ ਤੇ ਹੋ ਭਲਾ, ਅੰਤ ਭਲੇ ਦਾ ਭਲਾ। ਨਗਰ ਦੇ ਵਿੱਚ ਇੱਕ ਬੀਬੀ ਰਹਿੰਦੀ ਸੀ, ਸੇਵਾ ਤਾਂ ਕਰਦੀ ਸੀ ਆਏ ਗਏ ਮਹਿਮਾਨਾਂ ਦੀ, ਪਰ ਅੰਦਰ ਫੁਰਨੇ ਬੜੇ ਚੱਲਦੇ ਸੀ। ਸੋਚਦੀ ਸੀ ਇਹ ਸਾਧੂ ਆਉਂਦਾ ਹੈ, ਦਰ ਦੇ ਅੱਗੇ ਆ ਕੇ ਖੜ੍ਹ ਜਾਂਦਾ, ਮੈਂ ਇਹਨੂੰ ਪ੍ਰਸ਼ਾਦਾ ਦੇ ਦਿੰਦੀ ਹਾਂ, ਇਹ ਮੌਜ ਦੇ ਨਾਲ ਪ੍ਰਸ਼ਾਦਾ ਛਕ ਲੈਂਦਾ। ਇੱਕ ਦਿਨ ਫੁਰਨਾ ਆ ਗਿਆ ਤੇ ਕਹਿੰਦਾ ਤਾਂ ਹੈ, ਕਹਿਣ ਦੀਆਂ ਗੱਲਾਂ ਹੀ ਨੇ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਇੱਦਾਂ ਕਿਵੇਂ ਹੋ ਜਾਏਗਾ, ਇਹ ਕਲਯੁੱਗ ਆ। ਅੱਜ ਮੈਂ ਵੇਖਦੀ ਹਾਂ ਕਿਵੇਂ ਸਭ ਕੁਝ ਇਹ ਠੀਕ ਹੋ ਜਾਵੇਗਾ। ਉਹਨੇ ਕੀ ਕੀਤਾ, ਜਿਹੜਾ ਪ੍ਰਸ਼ਾਦਾ ਬਣਾਇਆ ਉਹਦੇ ਵਿੱਚ ਜ਼ਹਿਰ ਪਾ ਦਿੱਤਾ। ਮਾੜੀ ਮੱਤ ਆ ਗਈ, ਦੁਰਮਤ ਜਿਹੜੀ ਸੀਗੀ ਉਹ ਅੰਦਰ ਚੱਲ ਪਈ, ਗੁਰਮਤ ਨਹੀਂ ਸੀ। ਫਿਰ ਉਹ ਫੁਰਨੇ ਜਿਹੜੇ ਮਾੜੇ ਚੱਲੇ ਤੇ ਕਰਮ ਹੌਲੀ ਹੌਲੀ ਜਦੋਂ ਆਪਾਂ ਸੋਚਦੇ ਹਾਂ ਮਾੜਾ ਇੱਕ ਦਿਨ ਕਰ ਦਿੰਦੇ ਹਾਂ। ਇਸ ਕਰਕੇ ਸੋਚ ਨੂੰ ਵੀ ਚੰਗਾ ਰੱਖਣਾ ਚਾਹੀਦਾ ਹੈ। ਉਹਨੇ ਉੱਦਾਂ ਹੀ ਕਰ ਦਿੱਤਾ ਜੀ। ਤੇ ਉੱਥੇ ਉਹ ਸਾਧੂ ਜੀ ਆਏ, ਮਹਾਤਮਾ ਨੂੰ ਉਹ ਪ੍ਰਸ਼ਾਦਾ ਦੇ ਦਿੱਤਾ। ਉਹ ਲੈ ਕੇ ਉਹ ਕੁਟੀਆ ਵਿੱਚ ਚਲੇ ਗਏ ਜਿੱਥੇ ਰਹਿੰਦੇ ਸੀ। ਬਾਰ-ਬਾਰ ਪਿੰਡ ਤੋਂ ਰੱਬ ਦਾ ਸ਼ੁਕਰਾਨਾ ਕੀਤਾ, ਆਖਿਆ ਜਿਨ੍ਹਾਂ ਨੇ ਇਹ ਪ੍ਰਸ਼ਾਦਾ ਦਿੱਤਾ ਉਹਨਾਂ ਦੇ ਭੰਡਾਰੇ ਭਰਪੂਰ ਕਰਨੇ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣਾ। ਇੰਨੇ ਸਮੇਂ ਨੂੰ ਮੀਂਹ ਪੈਣ ਲੱਗ ਗਿਆ। ਮਹਾਤਮਾ ਜੀ ਨੇ ਸੋਚਿਆ ਵੀ ਕੋਈ ਰਾਹੀ ਪਾਂਧੀ ਨਾ ਆ ਜਾਵੇ, ਮੈਨੂੰ ਪ੍ਰਸ਼ਾਦਾ ਰੱਖ ਦੇਣਾ ਚਾਹੀਦਾ, ਆਪ ਨਹੀਂ ਛਕਣਾ ਚਾਹੀਦਾ। ਤਾਂ ਇੰਨੇ ਨੂੰ ਨੌਜਵਾਨ ਆਇਆ ਕੋਈ ਤੇ ਖੇਤਾਂ ਵਿੱਚੋਂ ਕੰਮ ਕਰਦਾ ਹੋਇਆ। ਉਹਨੇ ਆਖਿਆ, ਮਹਾਂਪੁਰਖੋ ਕਿਰਪਾ ਕਰਕੇ ਨਾ ਮੈਨੂੰ ਭੁੱਖ ਬੜੀ ਲੱਗੀ ਆ, ਪਤਾ ਨਹੀਂ ਕਦੋਂ ਵਰਖਾ ਹਟੇਗੀ, ਜੇ ਇੱਥੋਂ ਖਾਣ ਨੂੰ ਕੁਝ ਮਿਲ ਜਾਵੇ। ਤਾਂ ਉਹਨਾਂ ਸੰਤ ਜਨਾਂ ਨੇ ਕੀ ਕੀਤਾ, ਉਹੀ ਪ੍ਰਸ਼ਾਦਾ ਜਿਹਦੇ ਵਿੱਚ ਜ਼ਹਿਰ ਸੀ ਦੋਨੋਂ ਹੀ ਉਹਨੂੰ ਦੇ ਦਿੱਤੇ। ਉਹਨੂੰ ਲੱਗੀ ਸੀ ਭੁੱਖ, ਉਦੋਂ ਤਾਂ ਉਹ ਖਾ ਗਿਆ, ਉਹਨੂੰ ਕੁਝ ਪਤਾ ਨਹੀਂ ਲੱਗਿਆ। ਤੇ ਮਹਾਂਪੁਰਖਾਂ ਦਾ ਧੰਨਵਾਦ ਕਰਕੇ ਘਰੇ ਆਇਆ। ਘਰੇ ਆ ਕੇ ਉਹਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ, ਤਬੀਅਤ ਉਹਦੀ ਵਿਗੜੀ ਆ। ਮਾਂ ਉਹਦੀ ਪੁੱਛਣ ਲੱਗੀ, ਤੈਨੂੰ ਕੀ ਹੋ ਗਿਆ? ਕਹਿਣ ਲੱਗਾ, ਪਤਾ ਨਹੀਂ, ਜੋ ਆਪਣੇ ਮਹਾਤਮਾ ਜੀ ਰਹਿੰਦੇ ਆ ਬਾਹਰ-ਬਾਹਰ ਕੁਟੀਆ ਵਿੱਚ, ਆਪਣੇ ਵੀ ਘਰੇ ਆਉਂਦੇ ਦੇਖਿਆ ਮੈਂ ਕਈ ਵਾਰ, ਉਹਨਾਂ ਦੇ ਕੋਲੋਂ ਦੋ ਪ੍ਰਸ਼ਾਦੇ ਛਕੇ ਆ, ਪਤਾ ਨਹੀਂ ਸਰੀਰ ਨੂੰ ਉਦੋਂ ਦਾ ਕੀ ਹੋ ਗਿਆ। ਤੇ ਉਹ ਜਿਹੜੀ ਔਰਤ ਸੀ ਉੱਚੀ ਉੱਚੀ ਧਾਹਾਂ ਮਾਰਨ ਲੱਗੀ ਆ।
ਆਂਢ ਗੁਆਂਢ ਦੇ ਲੋਕ ਇਕੱਠੇ ਹੋ ਗਏ ਵੀ ਕੀ ਹੋ ਗਿਆ, ਕਿਉਂਕਿ ਇਹ ਉਹੀ ਔਰਤ ਸੀ ਜਿਹਨੇ ਪ੍ਰਸ਼ਾਦੇ ਵਿੱਚ ਜ਼ਹਿਰ ਮਿਲਾ ਕੇ ਦਿੱਤਾ ਸੀ। ਇਹਦਾ ਪੁੱਤਰ ਹੀ ਖੇਤਾਂ 'ਚੋਂ ਕੰਮ ਕਰਦਾ ਸਾਧੂ ਸੰਤ ਮਹਾਤਮਾ ਕੋਲ ਛਕ ਆਇਆ, ਜਿਹਦੇ ਕਰਕੇ ਇਹਦੇ ਅੰਦਰ ਫਿਰ ਪਤਾ ਲੱਗ ਗਿਆ ਵੀ ਹੁਣ ਇਹਨੇ ਬਚਣਾ ਨਹੀਂ। ਪੁੱਤਰ ਜਿਹੜਾ ਸੀ ਉਹਨੇ ਇਹਦੀ ਗੋਦੀ ਵਿੱਚ ਸਿਰ ਰੱਖਿਆ ਤੇ ਪ੍ਰਾਣ ਤਿਆਗ ਦਿੱਤੇ ਆ। ਬੜਾ ਕਸ਼ਟ ਹੋਇਆ, ਇੰਨਾ ਜ਼ਿਆਦਾ ਤਕਲੀਫ ਹੋਈ, ਬੈਰਾਗ ਆਇਆ ਤੇ ਕਹਿਣ ਲੱਗੀ ਸੱਚਮੁੱਚ ਅੰਤ ਭਲੇ ਦਾ ਭਲਾ ਹੀ ਹੁੰਦਾ ਤੇ ਅੰਤ ਬੁਰੇ ਦਾ ਵੀ ਬੁਰਾ ਹੁੰਦਾ। ਪਿੰਡ ਦੇ ਲੋਕਾਂ ਨੂੰ ਗੱਲ ਦੱਸੀ, ਪਿੰਡ ਦੇ ਲੋਕੋ, ਕਰੀਬੀ ਔਰਤਾਂ ਨੂੰ ਕਿ ਮੈਥੋਂ ਭੁੱਲ ਹੋਈ ਆ, ਆਪਾਂ ਨੂੰ ਮਹਾਤਮਾ ਜੀ ਤੋਂ ਭੁੱਲ ਮੰਗਣੀ ਚਾਹੀਦੀ ਆ, ਮਾਫੀ ਮੰਗਣੀ ਚਾਹੀਦੀ ਆ ਵੀ ਵੱਡਾ ਕੁਕਰਮ ਹੋ ਗਿਆ, ਬੱਜਰ ਗਲਤੀ ਹੋ ਗਈ। ਮਹਾਤਮਾ ਜੀ ਨੂੰ ਸੱਦਿਆ ਗਿਆ। ਫਿਰ ਇਹ ਬੀਬੀ ਨੇ ਉਹ ਤੋਂ ਮਾਫੀ ਮੰਗੀ, ਸੰਤਾਂ ਤੋਂ ਆਖਿਆ ਤੁਸੀਂ ਸੱਚ ਹੀ ਕਹਿੰਦੇ ਸੀ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਇਵੇਂ ਹੀ ਗੁਰਮੁਖ ਪਿਆਰਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਬਚਨ ਆ ਵੀ ਦਰ ਆਏ ਸਵਾਲੀ ਨੂੰ ਖਾਲੀ ਨਹੀਂ ਮੋੜਨਾ ਚਾਹੀਦਾ। ਜਦੋਂ ਵੀ ਕੋਈ ਦਰ ਤੇ ਮੰਗਤਾ ਆ ਜਾਵੇ ਉਦੋਂ ਕਦੇ ਵੀ ਉਹਨੂੰ ਖਾਲੀ ਨਾ ਮੋੜੋ, ਕੁਝ ਨਾ ਕੁਝ ਉਹਨੂੰ ਦੇਣਾ ਚਾਹੀਦਾ, ਕਿਉਂਕਿ ਦਾਨ ਦੇਣਾ ਦਿਲ ਦਾ ਗੁਣ ਆ, ਹੱਥਾਂ ਦਾ ਨਹੀਂ। ਮੈਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ, ਤੇ ਦਿਲ ਤੋਂ ਬਿਨਾਂ ਦਾਨ ਨਹੀਂ ਹੋ ਸਕਦਾ। ਕੁਝ ਲੋਕ ਆ ਜਿਹੜੇ ਦਾਨ ਦੇ ਦਿੰਦੇ ਆ, ਦੇ ਕੇ ਜਿਵੇਂ ਬੀਬੀ ਨੇ ਜਤਾ ਦਿੱਤਾ ਵੀ ਮੈਂ ਹੀ ਇਹ ਦਾਤੀ ਬਣ ਗਈ ਆ। ਦਾਤਾ ਤਾਂ ਅਕਾਲ ਪੁਰਖ ਹੀ ਆ, ਬਲ ਬੁੱਧੀ ਦਾ ਦਾਤਾ ਅਕਾਲ ਪੁਰਖ ਨੂੰ ਹੀ ਜਾਣਨਾ ਹੈ। ਦਸਵੇਂ ਪਾਤਸ਼ਾਹ ਜੀ ਦੇ ਵੀ ਇਹ ਬਚਨ ਆ। ਤਾਂ ਸਾਨੂੰ ਇਹ ਜਿਹੜੀਆਂ ਗੱਲਾਂ ਹਨ ਸਾਰੀਆਂ ਇਹ ਚੰਗੀ ਤਰ੍ਹਾਂ ਠੀਕ ਢੰਗ ਦੇ ਨਾਲ ਦਿਲ ਵਿੱਚ ਵਸਾਉਣੀਆਂ ਚਾਹੀਦੀਆਂ ਹਨ, ਕਿਉਂਕਿ ਦਾਨ ਦੇਣਾ, ਦਰ ਆਏ ਖਾਲੀ ਨੂੰ ਕੁਝ ਨਾ ਕੁਝ ਦੇ ਦੇਣਾ, ਉਹ ਵੀ ਸਵਾਲੀਆ ਬਣ ਕੇ ਆਉਂਦਾ ਹੈ। ਤੇ ਇਸ ਤਰ੍ਹਾਂ ਭਾਈ ਜ਼ਹਿਰ ਦੇ ਦੇਣੀ ਕਿਸੇ ਨੂੰ ਮਾੜੀ ਗੱਲ ਆ, ਜਿਵੇਂ ਔਰਤ ਨੇ ਕੀਤਾ। ਜਦੋਂ ਅਸੀਂ ਦਾਨ ਦਿੰਦੇ ਹਾਂ ਇਸ ਤਰ੍ਹਾਂ ਦਈਏ, ਇੱਕ ਹੱਥ ਦਾਨ ਕਰੇ ਤੇ ਦੂਜੇ ਹੱਥ ਨੂੰ ਪਤਾ ਨਹੀਂ ਲੱਗਣਾ ਚਾਹੀਦਾ, ਕਿਉਂਕਿ ਆਪਾ ਜਣਾ ਕੇ ਜੇ ਹਉਮੈ ਕਰਕੇ ਹੀ ਸੇਵਾ ਕਰਨੀ ਹੈ ਫਿਰ ਉਹ ਸੇਵਾ ਦਾ ਕੋਈ ਫਾਇਦਾ ਨਹੀਂ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ। ਸਤਿਗੁਰੂ ਮਹਾਰਾਜ ਦੀ ਬਾਣੀ ਵੀ ਸਾਨੂੰ ਸਮਝਾਉਂਦੀ ਆ ਕਿ ਜੇਕਰ ਅਸੀਂ ਆਪਾ ਗਵਾ ਕੇ ਸੇਵਾ ਕਰਾਂਗੇ ਫੇਰ ਹੀ ਇਹ ਚੀਜ਼ਾਂ ਕਬੂਲ ਹੋਣੀਆਂ ਨੇ। ਤਾਂ ਬਹੁਤ ਲੋਕ ਆ ਜਿਹੜੇ ਸੇਵਾ ਵੀ ਕਰਦੇ ਆ, ਦਾਨ ਪੁੰਨ ਵੀ ਕਰਦੇ ਆ, ਪਰ ਉਹਨਾਂ ਦੇ ਅੰਦਰੋਂ ਇਹ ਸਾਰੀਆਂ ਚੀਜ਼ਾਂ ਹਉਮੈ ਵਾਲੀ ਮੈਲ ਨਹੀਂ ਜਾਂਦੀ। ਤੀਰਥ ਨਹਾਤਾ ਕਿਆ ਕਰੈ, ਤੀਰਥ ਨਹਾਤਿਆਂ ਵੀ ਜੇ ਬੰਦੇ ਦੇ ਅੰਦਰੋਂ ਮੈਲ ਹੀ ਨਾ ਗਈ ਫਿਰ ਉਹਦਾ ਕੀ ਫਾਇਦਾ। ਇਸ ਤਰ੍ਹਾਂ ਮਹਾਂਪੁਰਖ ਰੱਬ ਦੇ ਪਿਆਰੇ ਜਿਹੜੇ ਸਾਨੂੰ ਬਹੁਤ ਜ਼ਿਆਦਾ ਸਮਝਾਉਂਦੇ ਆ, ਪਰ ਅਸੀਂ ਸਮਝ ਨਹੀਂ ਪਾਉਂਦੇ। ਤਾਂ ਗੁਰਸਿੱਖ ਪਿਆਰਿਓ, ਉਹ ਮਹਾਂਪੁਰਖ ਨੇ ਤਾਂ ਫਿਰ ਮਾਫ ਕਰ ਦਿੱਤਾ ਵੀ ਕੋਈ ਗੱਲ ਨਹੀਂ। ਕਹਿੰਦੇ ਦੇਖ ਭਾਈ, ਜਿਸ ਦੇ ਅੰਦਰ ਤਾਤ ਪਰਾਈ ਹੋਵੇ, ਤਿਸ ਦਾ ਕਦੇ ਨਾ ਹੋਵੀ ਭਲਾ। ਸਾਨੂੰ ਤਾਂ ਭਾਈ ਜੇ ਸਾਡੇ ਅੰਦਰ ਈਰਖਾ ਹੋਵੇ, ਅਸੀਂ ਕਦੇ ਵੀ ਕਿਸੇ ਦਾ ਮਾੜਾ ਸੋਚਦੇ ਹਾਂ, ਉਹ ਸਾਡਾ ਹੀ ਮਾੜਾ ਹੋਵੇਗਾ। ਤਾਂ ਸਾਨੂੰ ਆਪਣੇ ਮਨ ਦੇ ਵਿੱਚ ਸ਼ਰਧਾ ਰੱਖਣੀ ਚਾਹੀਦੀ ਆ, ਪ੍ਰੇਮ ਰੱਖਣਾ ਚਾਹੀਦਾ ਹੈ। ਪ੍ਰੇਮ ਦੇ ਵਿੱਚ ਆ ਕੇ ਹੀ ਦਾਨ ਪੁੰਨ ਜੋ ਵੀ ਕਰਨਾ ਉਹ ਕਰੋਗੇ, ਫਿਰ ਤਾਂ ਭਾਈ ਇਹ ਜ਼ਿੰਦਗੀ ਜਿਹੜੀ ਆ ਠੀਕ ਰਹੇਗੀ। ਜੇ ਹਉਮੈ ਵਿੱਚ ਲੱਗੇ ਰਹੋਗੇ, ਗੁਣ ਨਹੀਂ ਗਾਓਗੇ ਗੋਬਿੰਦ ਦੇ, ਫਿਰ ਜਨਮ ਬਿਰਥਾ ਚਲਿਆ ਜਾਵੇਗਾ। ਗੁਣ ਗੋਬਿੰਦ ਗਾਇਓ ਨਹੀਂ, ਗੁਰੂ ਤੇਗ ਬਹਾਦਰ ਮਹਾਰਾਜ ਜਿਨ੍ਹਾਂ ਦਾ ਸ਼ਹੀਦੀ ਗੁਰਪੁਰਬ ਵੀ ਹੈ, ਪਾਤਸ਼ਾਹ ਜੀ ਬਚਨ ਕਰਦੇ ਆ, ਇਹ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਵਾਹਿਗੁਰੂ ਪਰਮੇਸ਼ਰ ਨੇ ਪਰਮਾਤਮਾ ਦੀ ਜਿਹੜੀ ਪ੍ਰਾਪਤੀ ਆ ਉਹਨੂੰ ਗੁਣਾਂ ਦੀ ਪ੍ਰਾਪਤੀ ਮੰਨਿਆ ਹੈ। ਤੇ ਗੁਣਾਂ ਦੀ ਪ੍ਰਾਪਤੀ ਜਿਹੜੀ ਆ ਪਰਮਾਤਮਾ ਦੀ ਪ੍ਰਾਪਤੀ ਆ। ਗੁਣ ਜਿੰਨੇ ਬੰਦੇ ਵਿੱਚ ਹੋਣਗੇ ਉਹ ਸਾਨੂੰ ਰੱਬ ਦੇ ਨੇੜੇ ਲੈ ਜਾਣਗੇ। ਔਗਣ ਜਿੰਨੇ ਹੋਣਗੇ ਉਨੇ ਹੀ ਕਦਮ ਅਸੀਂ ਗੁਰੂ ਤੋਂ ਦੂਰ ਹੋ ਜਾਵਾਂਗੇ। ਇਸ ਕਰਕੇ ਸਾਨੂੰ ਗੁਣ ਜਿਹੜੇ ਆ ਕਮਾਉਣੇ ਚਾਹੀਦੇ ਆ। ਤੇ ਇਹ ਵੀ ਇੱਕ ਗਾਉਣਾ, ਦਾਨ ਦੇਣਾ, ਦਰ 'ਤੇ ਕੋਈ ਸਵਾਲੀ ਆ ਜਾਵੇ ਉਹਦੀ ਸੇਵਾ ਕਰਨੀ ਭਾਵਨਾ ਬਣਾ ਕੇ, ਤਾਂ ਇਹ ਚੀਜ਼ਾਂ ਸਾਨੂੰ ਕਰਨੀਆਂ ਚਾਹੀਦੀਆਂ। ਸੰਤਨ ਕੀ ਸੁਣ ਸਾਚੀ ਸਾਖੀ, ਜੋ ਬੋਲੇ ਸੋ ਪੇਖੈ ਆਖੀ। ਕਿਉਂਕਿ ਜਿਹੜੇ ਸੱਚੇ ਸਾਧੂ ਹੁੰਦੇ ਆ, ਕਈ ਵਾਰੀ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਸਾਡੇ ਦਰ 'ਤੇ ਆ ਜਾਂਦੇ ਆ। ਦੇਖੋ, ਕਿਸੇ ਵੀ ਦਰ 'ਤੇ ਆਏ ਨੂੰ ਖਾਲੀ ਮੋੜ ਦੇਣਾ ਇਹ ਇੱਕ ਗੁਰਸਿੱਖ ਦਾ ਗੁਣ ਨਹੀਂ ਹੈ। ਜੋ ਕੁਝ ਯਥਾ ਸ਼ਕਤ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਸੱਚੀ ਗਵਾਹੀ ਸੰਤਾਂ ਦੀ ਆ, ਸੱਚੀ ਸਿੱਖਿਆ ਸੰਤਾਂ ਦੀ ਆ। ਉਹ ਉਹੀ ਕੁਝ ਪਰਮਾਤਮਾ ਬਾਰੇ ਆਖਦੇ ਆ ਜੋ ਉਹਨਾਂ ਨੇ ਦੇਖਿਆ ਹੁੰਦਾ, ਅਤੇ ਉਹ ਜਗਤ ਨੂੰ ਵੀ ਕਹਿ ਦਿੰਦੇ ਆ। ਲੋਕਾਂ ਨੂੰ ਕਹਿਣਾ ਬਣਦਾ ਹੀ ਆ, ਜਿਨ੍ਹਾਂ ਨੇ ਦੇਖੋ ਪਰਮਾਤਮਾ ਨੂੰ ਅਜੇ ਅਨੁਭਵ ਨਹੀਂ ਕੀਤਾ। ਇਹ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਪਰ ਆਪਾਂ ਵੇਖਦੇ ਹਾਂ ਬਹੁਤ ਲੰਮੇ ਸਮੇਂ ਤੋਂ ਕਈ ਗੁਰੂ ਘਰ ਵੀ ਜਾਂਦੇ ਆ, ਪਰ ਉਹਨਾਂ ਅੰਦਰ ਠਹਿਰਾਓ ਟਿਕਾ ਨਹੀਂ ਆਉਂਦਾ। ਉਹਦਾ ਕਾਰਨ ਕੀ ਆ? ਉਹਨਾਂ ਅੰਦਰ ਗੁਣ ਕਿਉਂ ਨਹੀਂ ਪੈਦਾ ਹੁੰਦੇ? ਗੁਰਮੁਖੋ, ਗੁਣਾਂ ਨੂੰ ਜਦੋਂ ਗਾਉਣਾ ਹੈ ਪਰਮੇਸ਼ਰ ਦੇ, ਇੱਕ ਮਨ ਇੱਕ ਚਿੱਤ ਹੋ ਕੇ ਗਾਉਣਾ ਹੈ। ਜੇ ਆਪਾਂ ਉੱਪਰੋਂ ਉੱਪਰੋਂ ਕਰਾਂਗੇ, ਕਿਵੇਂ ਸਾਡੇ ਸੁਭਾਅ ਦੇ ਵਿੱਚ ਫਰਕ ਪੈ ਜਾਵੇਗਾ। ਇਸ ਕਰਕੇ ਦੁਨੀਆ 'ਤੇ ਇੰਨੇ ਅਵਤਾਰੀ ਪੁਰਖ ਆਏ, ਉਹਨਾਂ ਨੇ ਸਮਝਾਉਣਾ ਕੀਤਾ ਤਾਂ, ਪਰ ਅਸੀਂ ਜਿਹੜੇ ਹਾਂ ਉਹ ਲੋਕ ਹਾਂ ਜਿਨ੍ਹਾਂ ਨੇ ਜ਼ਮੀਨ ਦੇ ਉੱਪਰ ਬਹੁਤ ਸਾਰੇ ਧਾਰਮਿਕ ਸਥਾਨ ਤਾਂ ਬਣਾ ਲਏ ਆ, ਮਾਫ ਕਰਨਾ, ਪਰ ਦੇਖੋ ਸੇਵਾ ਸਾਡੇ ਤੋਂ ਉਹ ਭਾਵਨਾ ਨਾਲ ਨਹੀਂ ਹੋ ਸਕੀ। ਮਸਜਿਦ ਤੋਂ ਬਣਾ ਦੀ ਸ਼ਬਰ ਮੇ ਈਮਾਂ ਕੀ ਹਰਾਰਤ ਵਾਲੋਂ ਨੇ, ਪਰ ਮਨ ਆਪਣਾ ਪੁਰਾਣਾ ਪਾਪੀ ਹੈ, ਬਰਸੋਂ ਮੈਂ ਨਮਾਜ਼ੀ ਬਣ ਨਾ ਸਕਾ। ਮਸੀਤ ਤਾਂ ਬਣ ਗਈ ਆ, ਕਿਸੇ ਸ਼ਾਇਰ ਨੇ ਬੜਾ ਸੁੰਦਰ ਲਿਖਿਆ, ਪਰ ਮਨ ਜਿਹੜਾ ਪੁਰਾਣਾ ਵਾ ਪਾਪੀ ਆ।
ਇਹ ਨਮਾਜ਼ੀ ਬਣ ਹੀ ਨਹੀਂ ਸਕਿਆ। ਇਸ ਕਰਕੇ ਲੋੜ ਆ ਭਾਈ ਆਪਣੇ ਆਪ ਨੂੰ ਘੜਨ ਦੀ, ਆਪਣੇ ਆਪ ਨੂੰ ਸਵਾਰਨ ਦੀ। ਦੁਨੀਆ ਦਾ ਕੋਈ ਵੀ ਕੰਮ ਅਸੀਂ ਪੈਸਾ ਦੇ ਕੇ ਕਰਵਾ ਸਕਦੇ ਹਾਂ ਜੀ, ਪਰ ਆਪਣੇ ਆਪ ਨੂੰ ਸਵਾਰਨ ਦਾ ਕੰਮ, ਆਪਣੇ ਆਪ ਨੂੰ ਘੜਨ ਦਾ ਕੰਮ, ਆਪਣੇ ਆਪ ਨੂੰ ਬਦਲਣ ਦਾ ਕੰਮ ਸਾਨੂੰ ਆਪ ਹੀ ਕਰਨਾ ਪੈਣਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਖਾਲਸਾ ਮਤਲਬ ਸ਼ੁੱਧ, ਜਿਹਦੇ ਵਿੱਚ ਕੋਈ ਮਿਲਾਵਟ ਨਹੀਂ, ਗਾਉਣੀ ਗਾਉਣਾ। ਤਾਂ ਗੁਰੂ ਸਾਹਿਬ ਜੀ ਨੇ ਨਾਮ ਐਵੇਂ ਨਹੀਂ ਸੀ ਦਿੱਤਾ। ਗੁਰੂ ਘਰ ਵਿੱਚ ਅਸੀਂ ਜਾਂਦੇ ਹਾਂ ਗੁਰੂ ਨੂੰ ਚੇਤੇ ਕਰਨ, ਗੁਰੂ ਨੂੰ ਸਮਝਣ ਵਾਸਤੇ। ਜੋ ਖਾਲਸਾ ਹੈ ਉਹਨੂੰ ਵੇਖ ਕੇ ਜੇ ਗੁਰੂ ਚੇਤੇ ਆ ਜਾਵੇ, ਇਸ ਕਰਕੇ ਤਾਂ ਅਸੀਂ ਕਹਿੰਦੇ ਹਾਂ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਵੀ ਆਪਣੇ ਆਪ ਨੂੰ ਇਹੋ ਜਿਹਾ ਬਣਾਈਏ ਵੀ ਸਾਨੂੰ ਦੇਖ ਕੇ ਕਿਸੇ ਦੀ ਅਰਦਾਸ ਪੂਰੀ ਹੋ ਜਾਵੇ, ਜਿਹੜੀ ਆਪਾਂ ਰੋਜ਼ ਕਰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਤਾਂ ਗੁਰਮੁਖ ਪਿਆਰਿਓ, ਇਹ ਸਾਰੀਆਂ ਚੀਜ਼ਾਂ ਜੋ ਮਹਾਂਪੁਰਖ ਦੱਸਦੇ ਆ ਵੀ ਦਰ ਆਏ ਨੂੰ ਖਾਲੀ ਨਹੀਂ ਮੋੜਨਾ ਚਾਹੀਦਾ। ਜੇ ਦਾਨ ਦੇਣਾ ਕਿਹੜੀ ਚੀਜ਼ ਦਾ ਦਈਏ, ਜੋ ਮਰਜ਼ੀ ਦੇ ਦਈਏ, ਪਰ ਉਹਦੇ ਵਿੱਚ ਹਉਮੈ ਨਹੀਂ ਹੋਣੀ ਚਾਹੀਦੀ। ਜੇ ਹਉਮੈ ਹੋਵੇਗੀ, ਕੀਤਾ ਹੋਇਆ ਦਾਨ ਨਹੀਂ ਲੱਗੇਗਾ ਜੀ। ਭਾਵੇਂ ਸੋਨੇ ਦਾ ਦਾਨ ਕਰ ਦਿਓ, ਭਾਵੇਂ ਚਾਂਦੀ ਦਾ, ਪਰ ਜੇ ਨਿਮਰਤਾ ਨਾਲ ਭਾਵੇਂ ਆਟੇ ਦੀ ਕੌਲੀ ਵੀ ਦੇਵਾਂਗੇ ਵੀ ਵਾਹਿਗੁਰੂ ਹੀ ਕਰਵਾ ਰਿਹਾ ਤੇ ਇਹ ਵੀ ਵਾਹਿਗੁਰੂ ਹੀ ਹੈ, ਇਹ ਰੂਪ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਸ ਤਰ੍ਹਾਂ ਭਾਈ ਜੇ ਆਪਾਂ ਕਰਾਂਗੇ ਦਾਨ ਪੁੰਨ, ਇਹ ਤਾਂ ਫਲਣਗੇ, ਪਰ ਜੇ ਹੰਕਾਰ ਵਿੱਚ ਆ ਕੇ ਕਰਨਗੇ, ਜਿਹੜੇ ਗੁਣ ਹੋਣਗੇ ਉਹ ਵੀ ਗਲ ਜਾਣਗੇ। ਹਰ ਬਿਸਰਤ ਤੇਰੇ ਗੁਣ ਗਲਿਆ, ਰੱਬ ਨੂੰ ਭੁਲਾ ਦੇਣਾ। ਹੰਕਾਰ ਦਾ ਮਤਲਬ ਹੀ ਇਹ ਹੈ ਰੱਬ ਨੂੰ ਭੁੱਲ ਗਏ ਵੀ ਤੇਰੇ ਨਾਲੋਂ ਅਸੀਂ ਵੱਡੇ ਹਾਂ। ਮੈਂ ਮੈਂ ਦੇ ਵਿੱਚ ਜਿਹੜੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ, ਭਗਤ ਸਾਹਿਬਾਨ ਮਹਾਂਪੁਰਖ ਕਹਿ ਦਿੰਦੇ ਆ ਭਾਈ ਇਹਦੇ ਨਾਲ ਬੰਦੇ ਦੀ ਜ਼ਿੰਦਗੀ ਖਵਾਰ ਹੋ ਜਾਂਦੀ ਹੈ। ਤਾਂ ਸਾਨੂੰ ਅੱਜ ਲੋੜ ਆ ਸਮਝਣ ਦੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਬਚਨ ਜੋ ਕਹਿ ਦਿੰਦੇ ਆ ਵੀ ਦਰ ਆਏ ਨੂੰ ਖਾਲੀ ਨਹੀਂ ਮੋੜਨਾ ਚਾਹੀਦਾ। ਪਰ ਅਸੀਂ ਉਹ ਲੋਕ ਹਾਂ ਜਿਨ੍ਹਾਂ ਨੇ ਘਰ ਵਿੱਚ ਜਿਹੜੇ ਬਦਲਾਅ ਨਹੀਂ ਆਇਆ, ਮਨਾਂ ਵਿੱਚ ਵੀ ਬੜਾ ਬਦਲਾਅ ਆਇਆ ਹੈ। ਉਹ ਕਿਸ ਤਰ੍ਹਾਂ ਆ ਗਿਆ ਵੀ ਹੁਣ ਬਹੁਤ ਲੋਕ ਜਿਹੜੇ ਆ ਸਾਧੂ ਸੰਤਾਂ ਨੂੰ ਖਾਲੀ ਮੋੜ ਦਿੰਦੇ ਆ। ਇਕਾਂਤ ਵਿੱਚ ਇਕਾਗਰ ਮਨ ਨਾਲ ਭਜਨ ਬੰਦਗੀ ਕਰੋ। ਬਾਬਾ ਨਾਨਕ ਸਿੰਘ ਜੀ ਕਹਿੰਦੇ ਸੀ ਭਾਈ ਇੱਕ ਘੜੀ ਦਾ ਸਤਸੰਗ ਸੌ ਵਰਿਆਂ ਦੀ ਬੰਦਗੀ ਦੋਨੋਂ ਬਰਾਬਰ ਆ। ਸਾਧ ਸੰਗਤ ਦੀ ਇੰਨੀ ਮਹਿਮਾ ਵੀ ਸਾਧ ਸੰਗਤ ਵਿੱਚ ਬੰਦਾ ਆਵੇ ਫਿਰ ਉਹਨੂੰ ਪਤਾ ਲੱਗਦਾ ਵੀ ਦਾਨ ਕਿਵੇਂ ਕਰਨਾ, ਐਵੇਂ ਥੋੜ੍ਹੀ ਪਤਾ ਲੱਗ ਜੇਗਾ। ਤਾਂ ਗੁਰਮੁਖੋ, ਜਿਹਨੇ ਵੀ ਕੁਝ ਲੈਣਾ ਹੈ ਉਹ ਦੂਜੇ ਦਾ ਦਿਲ ਨਾ ਦੁਖਾਵੇ ਤੇ ਕਦੇ ਗਰੀਬ ਮਾਰ ਨਾ ਕਰੇ। ਇਹ ਅਨਮੋਲ ਬਚਨ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਂਪੁਰਖਾਂ ਦੇ ਹਨ ਵੀ ਜੇ ਰੱਬ ਤੋਂ ਕੁਝ ਲੈਣਾ ਚਾਹੁੰਦੇ ਹੋ, ਜੇ ਤਉ ਪ੍ਰਿਆ ਦੀ ਸਿੱਖ ਹਿਆਓ ਨਾ ਠਾਹੇ ਕਹੀਦਾ।
ਬਾਬਾ ਫਰੀਦ ਜੀ ਵੀ ਆਪਦੀ ਬਾਣੀ ਵਿੱਚ ਕਹਿ ਰਹੇ ਆ ਵੀ ਇਹ ਸਾਨੂੰ ਇੱਕ ਦੂਜੇ ਦਾ ਜਿਹੜਾ ਦਿਲ ਆ ਉਹ ਦੁਖਾਉਣਾ ਨਹੀਂ ਚਾਹੀਦਾ, ਗਰੀਬ ਮਾਰ ਨਹੀਂ ਕਰਨੀ ਚਾਹੀਦੀ। ਇਸ ਤਰ੍ਹਾਂ ਉਹ ਦਰ ਆਇਆ ਸੀ ਸਾਧੂ, ਜ਼ਹਿਰ ਦੇ ਦਿੱਤੀ ਮਾਤਾ ਨੇ, ਹੋਇਆ ਕੀ? ਉਹਦਾ ਆਪਣਾ ਹੀ ਬੁਰਾ ਹੋਇਆ। ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਉਹਨਾਂ ਦਾ ਕਿਵੇਂ ਮਾੜਾ ਹੋ ਸਕਦਾ ਜੀ? ਜੇ ਹੋ ਵੀ ਜਾਂਦਾ, ਉਹਨਾਂ ਨੂੰ ਤਕਲੀਫ ਵੀ ਕੋਈ ਆਉਂਦੀ ਆ, ਉਹ ਭਾਣੇ ਨੂੰ ਮਿੱਠਾ ਕਰਕੇ ਮੰਨ ਲੈਂਦੇ ਆ। ਇਹ ਵਡਿਆਈ ਜਾਂ ਮਾਣ ਲੈਣ ਦੀ ਚੀਜ਼ ਨਹੀਂ, ਦੇਣ ਦੀ ਚੀਜ਼ ਆ। ਬਾਬਾ ਨਾਨਕ ਸਿੰਘ ਜੀ ਇਹ ਵੀ ਕਿਹਾ ਕਰਦੇ ਸੀ। ਤਾਂ ਸਾਨੂੰ ਭਾਈ ਗੁਰੂ ਨਾਨਕ ਸਾਹਿਬ ਜੀ ਤੇ ਉਹਨਾਂ ਦੇ ਜਿਹੜੇ ਚਾਰ ਸਰੂਪ ਆ, ਇੱਕ ਨਿਰਗੁਣ ਆ, ਦੂਜਾ ਸਰਗੁਣ ਆ, ਤੀਜਾ ਬਾਣੀ ਆ, ਤੇ ਬਾਬਾ ਨਾਨਕ ਸਿੰਘ ਜੀ ਕਹਿੰਦੇ ਸੀ ਚੌਥਾ ਗਰੀਬੀ ਆ। ਇਹਨਾਂ ਨੂੰ ਭਾਈ ਪੱਕਾ ਹੀ ਆਪਦੇ ਦਿਲ 'ਚ ਵਸਾ ਕੇ ਰੱਖਣਾ ਚਾਹੀਦਾ। ਪ੍ਰਗਟ ਗੁਰਾਂ ਕੀ ਦੇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਣਨਾ ਹੈ। ਤੇ ਉਹ ਬੰਦਾ ਸ਼ਾਹੂਕਾਰ ਕਾਹਦਾ ਜਿਹਦਾ ਗਵਾਂਢੀ ਹੀ ਭੁੱਖਾ ਸੌਂਦਾ ਹੋਵੇ। ਦੇਖੋ, ਕਈ ਆਪਦੇ ਆਪ ਨੂੰ ਸ਼ਾਹੂਕਾਰ ਮੰਨਦੇ ਆ, ਉਹ ਸ਼ਾਹੂਕਾਰ ਕਾਹਦੇ ਆ ਜਿਨ੍ਹਾਂ ਦੇ ਗਵਾਂਢੀ ਭੁੱਖੇ ਸੌਂ ਜਾਂਦੇ ਆ। ਲੋੜ ਆ ਅੱਜ ਸਾਨੂੰ ਸਾਡੇ ਆਪਣਿਆਂ ਦੀ ਸੇਵਾ ਕਰੀਏ ਆਪਾਂ ਤੇ ਬਾਣੀ ਨਾਲ ਜੁੜਨ ਦੀ, ਅੰਮ੍ਰਿਤ ਨਾਲ ਜੁੜਨ ਦੀ। ਇਹ ਬੇਨਤੀਆਂ ਆਪ ਜੀ ਦੇ ਚਰਨਾਂ ਵਿੱਚ ਹਨ ਜੀ। ਤਾਂ ਸਾਨੂੰ ਜਿਹੜੀ ਆਪਦੀ ਜ਼ਿੰਦਗੀ ਆ ਉਹਨੂੰ ਸਵਾਰਨ ਦਾ ਯਤਨ ਕਰਨਾ ਚਾਹੀਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਹੀ ਕਰਨ। ਤਾਂ ਜਦੋਂ ਵੀ ਹੁਣ ਕੋਈ ਤੁਹਾਡੇ ਦਰ ਤੇ ਆਵੇਗਾ ਸਵਾਲੀਆ ਬਣ ਕੇ, ਐਵੇਂ ਨਹੀਂ ਕੋਈ ਆਉਂਦਾ ਖਾਲੀ। ਜਦੋਂ ਆਵੇਗਾ ਉਹਨੂੰ ਖਾਲੀ ਨਹੀਂ ਜਾਣ ਦੇਣਾ, ਭਾਵਨਾ ਦੇ ਨਾਲ ਉਹਦੀ ਸੇਵਾ ਕਰਨੀ ਆ। ਜੇ ਮੈਂ ਹੁੰਦਾ ਵਾਰਿਆ ਮਿੱਤਾਂ ਆਇੜਿਆਂ, ਬਾਬਾ ਫਰੀਦ ਜੀ ਵੀ ਕਹਿੰਦੇ ਆ ਵੀ ਜੇ ਮੈਂ ਆਏ ਗਏ ਦੀ ਸੇਵਾ ਨਹੀਂ ਕਰਦਾ, ਮੇਰਾ ਸਰੀਰ ਅੰਗਾਰਿਆਂ ਤੇ ਬਲਦਾ। ਇੱਦਾਂ ਦੇ ਮਹਾਂਪੁਰਖਾਂ ਦੇ ਬਚਨ ਆ। ਤਾਂ ਜ਼ਰੂਰ ਸਾਨੂੰ ਭਾਈ ਆਪਦੀ ਜ਼ਿੰਦਗੀ ਵਿੱਚ ਇਹਨਾਂ ਨੂੰ ਕਮਾਉਣਾ ਚਾਹੀਦਾ। ਉਹ ਸਾਧੂ ਮਹਾਤਮਾ ਨੇ ਆਖਿਆ, ਮਾਤਾ ਜੀ ਮੈਂ ਤਾਂ ਤੁਹਾਨੂੰ ਮਾਫ ਕਰ ਦਿੱਤਾ, ਪਰ ਦੇਖੋ ਤੁਹਾਡਾ ਕਰਮ ਕੀਤਾ ਜਿਹੜਾ ਵਾਪਸ ਮੁੜਿਆ ਆ। ਜ਼ਹਿਰ ਮੈਨੂੰ ਦਿੱਤੀ ਸੀ ਪਰ ਤੁਹਾਡਾ ਬੇਟਾ ਹੀ ਪੂਰਾ ਹੋ ਗਿਆ। ਰੋਣ ਲੱਗੀ, ਪਛਤਾਵਾ ਕਰਨ ਲੱਗੀ। ਪਿੰਡ ਦੇ ਲੋਕਾਂ ਨੂੰ ਆਖਿਆ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ ਹੀ ਹੁੰਦਾ ਹੈ। ਸਾਨੂੰ ਵੀ ਸਰਬੱਤ ਦਾ ਭਲਾ ਮੰਗਣਾ ਚਾਹੀਦਾ। ਭੁੱਲ ਚੁੱਕ ਦੀ ਖਿਮਾ ਜੀ। ਆਓ ਸਤਿਗੁਰੂ ਜੀ ਰਹਿਮਤ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।